ਜਦੋਂ ਘਰਦਿਆਂ ਵੱਲੋਂ ਵਿਘਨ ਪੈਣ ਲੱਗਿਆ ਨਾ ਭਗਤੀ 'ਚ, ਕਹਿੰਦੇ ਕੰਮ ਕਰੋ, ਕੁਛ ਇੱਧਰ ਕੰਮ ਕਰੋ, ਐਵੇਂ ਬਹਿ ਜਾਂਦੇ ਮਾਲਾ ਲੈ ਕੇ, ਘਰ ਛੱਡਤਾ, ਚਲੇ ਗਏ। ਦਰਬਾਰ ਸਾਹਿਬ ਜਾ ਕੇ ਰਹੇ ਛੇ ਮਹੀਨੇ ਬਾਬਾ ਜੀ ਰਹੇ ਅੰਮ੍ਰਿਤਸਰ, ਪਰਿਕਰਮਾ ਤੇ ਜਪ ਤਪ ਕਰਦੇ ਰਹੇ। ਫਿਰ ਬਾਬਾ ਜੀ ਹਜ਼ੂਰ ਸਾਹਿਬ ਚਾਰ ਸਾਲ ਸੇਵਾ ਕੀਤੀ। ਤੇ ਗੁਰਮੁਖੋ ਇੱਕ ਵਾਰੀ ਫਿਰੋਜ਼ਪੁਰ ਸਾਰਾਗੜੀ ਸ਼ਹੀਦਾਂ ਦੀ ਜਗ੍ਹਾ ਉੱਥੇ ਬੈਠੇ ਹੈ, ਨਾਲ ਸੰਤ ਜਵੰਤ ਸਿੰਘ ਜੀ ਮਹਾਂਪੁਰਖ ਰਾਜਾ ਸੰਸੀ ਏਅਰਪੋਰਟ ਵਾਲੇ, ਉਹ ਵੀ ਨਾਲ ਹੈ। ਦੋਨੇ ਮਹਾਂਪੁਰਖ ਤਪ ਕਰਦੇ ਆ। ਅੱਜ ਮੈਂ ਬਾਬਾ ਜੀ ਦੀ ਯਾਦ ਤਾਂ ਰੱਖੀ ਏ ਵੀ ਆਪਾਂ ਬਾਬਾ ਜੀ ਦੀ ਬਰਸ਼ੀ ਦਾ ਮਹੀਨਾ ਏ। ਸੱਚ ਜਾਣਿਓ ਨੀਂਦ ਨਹੀਂ ਆਉਂਦੀ ਸੀ। ਮੈਂ ਅੱਗੇ ਗੱਲ ਕਰਨੀ, ਪਰਿਵਾਰ 'ਚ ਵੀ ਕਹਿਣਾ ਵੀ ਜਦੋਂ ਬਾਬਾ ਜੀ ਦੀ ਬਰਸ਼ੀ ਹੁੰਦੀ ਸੀ ਨਾ, ਮਹੀਨਾ ਪਹਿਲਾਂ ਨੀਂਦ ਉਹਨੂੰ ਹਟ ਜਾਂਦੀ ਸੀ। ਤੇ ਸੱਚ ਹੁਣ ਵੀ ਉਵੇਂ ਹੀ ਹੈ। ਦਿਨ ਰਾਤ ਐਂ ਸੋਚੀ ਜਾਈਦਾ ਵੀ ਕਿਵੇਂ ਸੇਵਾ ਕਰੀਏ, ਬਾਬਾ ਜੀ ਕਿਵੇਂ ਖੁਸ਼ ਹੋ ਜਾਣ, ਕਿਹੜੀ ਵਿਧ ਇਹੋ ਜਿਹੀ ਹੋਵੇ ਮੇਰੇ ਬਾਬਾ ਜੀ ਮੇਰੇ ਤੇ ਖੁਸ਼ ਹੋ ਜਾਣ। ਸੋਚਿਆ ਕਰੋ।